ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਕਈ ਮੇਰੀ ਭੈਣਾਂ ਦੀ ਕਮੈਂਟ ਆ ਰਹੇ ਨੇ ਆ ਕਿ ਦੀਦੀ, ਜਿਹੜਾ ਫਰੰਟ ਵਾਲਾ ਗਲਾ ਆ ਬੈਕ ਨੂੰ ਕਿਉਂ ਜਾਂਦਾ ਆ, ਇਹ ਵੀ ਸਾਨੂੰ ਦੱਸਿਓ। ਵੈਸੇ ਮੈਂ ਪਹਿਲਾਂ ਵੀ ਦੱਸਿਆ ਹੋਇਆ ਆ, ਮੈਂ ਦੁਬਾਰਾ ਫੇਰ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਜਿਹੜਾ ਤਰੀਕਾ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦੋ ਟ੍ਰਿਕ ਦੱਸੂੰਗੀ। ਜਦੋਂ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ, ਸਾਡਾ ਇੱਥੋਂ ਇੰਨਾ ਉੱਚਾ ਨੀਵਾਂ ਹੁੰਦਾ ਹੀ ਆ ਕੱਪੜਾ, ਕਿਉਂਕਿ ਆਪਾਂ ਨੇ ਆਹ ਪਲੇਟ ਪਾਈ ਹੁੰਦੀ ਆ, ਠੀਕ ਆ ਜੀ। ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਬਰਾਬਰ ਰੱਖ ਕੇ ਸਿਲਾਈ ਜਿਹੜੀ ਆ ਉਹ ਨਹੀਂ ਕਰਨੀ, ਓਕੇ। ਉਸ ਤੋਂ ਬਾਅਦ ਜਦੋਂ ਆਪਾਂ ਨੇ ਨਾ ਸੂਟ ਦੀ ਕਟਿੰਗ ਕਰਦੇ ਟਾਈਮ ਹਿੱਪ ਦੇ ਇਸ ਤਰ੍ਹਾਂ ਕਾਟ ਪਾਈ ਦੀ ਆ ਛੋਟੀ ਜਿਹੀ, ਜਿੱਥੇ ਸਾਡੀ ਹਿੱਪ ਹੁੰਦੀ ਆ ਨਾ ਉੱਥੇ, ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਮਿਲਾ ਕੇ ਜਿਹੜੀ ਆ ਸਿਲਾਈ ਉਹ ਫੇਰ ਕਰਨੀ ਆ। ਮੈਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੀ ਆ। ਇਸ ਤਰ੍ਹਾਂ ਆਪਾਂ ਨਾ ਇਹਨੂੰ ਪ੍ਰੋਪਰ ਕਰ ਲੈਣਾ ਪਹਿਲਾਂ, ਠੀਕ ਹੈ ਜੀ। ਆਪਾਂ ਨੇ ਆਪਣੇ ਨੀਚੇ ਤੋਂ ਵੀ ਆਹ ਵਾਲੀ ਜਿਹੜੇ ਨਿਸ਼ਾਨ ਆ ਨਾ, ਦੋਨਾਂ ਨੂੰ ਮਿਲਾਉਣਾ ਹੈਗਾ ਆ। ਇਸ ਤਰ੍ਹਾਂ ਨਾ ਇਹਨਾਂ ਦੋਨਾਂ ਨੂੰ ਮਿਲਾ ਕੇ ਨਾ ਚੰਗੀ ਤਰ੍ਹਾਂ ਆਪਾਂ ਨੂੰ ਪਹਿਲਾਂ ਮਿਲਾ ਕੇ ਨਾ ਸੈੱਟ ਕਰਕੇ, ਫਿਰ ਇੱਥੋਂ ਚੰਗੀ ਤਰ੍ਹਾਂ ਆਪਾਂ ਨੇ ਕੱਪੜਾ ਆਪਣਾ ਫੜ ਲੈਣਾ ਆ। ਤੇ ਦੇਖੋ, ਆਹ ਸਾਡਾ ਕੱਪੜਾ ਉੱਪਰ ਨੂੰ ਬੈਕ ਸਾਈਡ ਪੱਲੇ ਵਾਲਾ ਵਧਿਆ ਹੈ। ਫਰੰਟ ਵਾਲੇ ਨੂੰ ਉੱਪਰ ਨੂੰ ਰੱਖ ਕੇ ਅਟੈਚ ਨਹੀਂ ਕਰਨਾ, ਇਹਨੂੰ ਇੱਦਾਂ ਹੀ ਵਧੀਆ ਰਹਿਣ ਦੇਣਾ ਹੈ। ਇਹਦੀ ਆਪਾਂ ਕਟਿੰਗ ਕਰਨੀ ਆ, ਤੁਹਾਨੂੰ ਦੱਸਦੀ ਹਾਂ। ਆਪਾਂ ਨੇ ਨਾ ਇਸ ਤਰ੍ਹਾਂ ਹੀ ਸਿਲਾਈ ਕਰ ਲੈਣੀ ਆ ਸਾਰੇ ਨੂੰ। ਦੇਖੋ, ਇਸ ਤਰ੍ਹਾਂ ਸਿਲਾਈ ਲਗਾ ਲਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਹੁਣ ਸਾਡਾ ਜਿਹੜਾ ਕੱਪੜਾ ਇਹ ਵਾਲਾ ਵੱਧ ਗਿਆ, ਇਹਦੀ ਆਪਾਂ ਨੇ ਕਟਿੰਗ ਕਿਵੇਂ ਕਰਨੀ ਆ। ਆਪਾਂ ਨੇ ਇਹਨੂੰ ਸਾਰੇ ਨੂੰ ਇੱਦਾਂ ਪੂਰੀ ਕਟਾਈ ਨਹੀਂ ਪਾਉਣੀ ਹੈਗੀ, ਨਹੀਂ ਤਾਂ ਇੱਥੋਂ ਖਿੱਚ ਪੈਣ ਲੱਗ ਜਾਊਗੀ। ਆਪਾਂ ਨੇ ਸਿਰਫ ਇਸ ਤਰ੍ਹਾਂ ਇਹਦੀ ਕਟਿੰਗ ਆ ਜਿਹੜੀ ਐਵੇਂ ਕਰ ਦੇਣੀ ਆ, ਠੀਕ ਆ ਜੀ। ਇਹ ਦੋ ਤਰੀਕੇ ਸੀਗੇ ਜਿਹੜਾ ਗਲਾ ਸਾਡਾ ਪਿੱਛੇ ਨੂੰ ਨਹੀਂ ਜਾਊਗਾ, ਠੀਕ ਆ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ।